ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਔਰਤ ਅਤੇ ਦੋ ਵਿਅਕਤੀ ਦਿਨ ਦਿਹਾੜੇ ਘਰ ਵਿੱਚ ਵੜ ਕੇ ਚਾਕੂ ਦੀ ਨੋਕ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਸਨ ਜਿੰਨਾਂ ਨੂੰ ਕੇ ਸੀਸੀਟੀਵੀ ਫੁਟੇਜ ਵਿੱਚ ਵੀ ਵੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਔਰਤ ਨੂੰ ਚਾਕੂ ਦੀ ਨੋਕ ਤੇ ਕਾਬੂ ਕਰ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਹਨ ਕਾਬੂ ਕਰ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ ਉੱਥੇ ਲੁੱਟਣ ਦੀ ਇਹ ਵਾਰਦਾਤ ناکਾਮ ਰਹੀ ਤੇ ਔਰਤ ਵੱਲੋਂ ਰੋਲਾ ਪਾਉਣ ਤੇ ਇਹ ਲੁੱਟਣ ਆਈ ਕਰਮੀ ਉਸ ਔਰਤ ਦੇ ਘਰੋਂ ਭੱਜੇ ਨਜ਼ਰ ਆਈ ਉਥੇ ਰੋਲਾ ਸੁਰ ਗਵਾਂਡੇ ਵੀ ਬਾਹਰ ਨਿਕਲ ਆਏ ਤੇ ਇੱਕ ਔਰਤ ਨੇ ਜਿਸ ਦੇ ਹੱਥ ਵਿੱਚ ਝਾੜੂ ਫੜਿਆ ਹੋਇਆ ਹੈ ਇਸ ਔਰਤ ਵੱਲੋਂ ਉਸ ਪੱਜਰੇ ਵਿਅਕਤੀ ਦੀ ਸਕੂਟੀ ਨੂੰ ਫੜ ਸੁੱਟ ਲਿਆ ਗਿਆ ਉਥੇ ਮੌਕੇ ਤੇ ਪੁੱਜੀ ਪੁਲਿਸ ਨੇ ਅਗਲੇਰੀ ਜਾਂਚ ਆਰੰਭ ਕਰ ਦਿੱਤੀ ਹੈ ਕੀ ਨਾਮ ਆ ਤੁਹਾਡਾ ਜੀ ਕਿਹੜਾ ਏਰੀਆ ਵਾ ਜਤਿੰਦਰ ਕੌਰ ਨਾਮ ਆ ਮੇਰਾ ਕਮਲ ਕਲੋਨੀ ਚ ਸੀ ਰਹਿੰਦੇ ਆ ਸਮਰਾਲੇ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ ਕਿੰਨੇ ਕ ਬਜੇ ਦੀ ਘਟਨਾ ਮੈਨੂੰ ਅਚਾਨਕ ਸ਼ਾਮ ਕ ਜੀ ਦੀ ਮੈਂ ਘਰੇ ਝਾੜੂ ਮਾਰਦੀ ਸੀ ਸਫਾਈ ਕਰਦੀ ਸੀ ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲੇ ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ ਉਹਨਾਂ ਦੇ ਮਗਰ ਪਈ ਮਤਲਬ ਉਹ ਸਕੂਟਰੀ ਸੱਟ ਕੇ ਭੱਜ ਗਏ ਕਿੰਨੇ ਬੰਦੇ ਦੇਖੇ ਨੇ ਦੇਖੇ ਨੇ ਜਿਹੜਾ ਤੁਸੀਂ ਇੱਕ ਮੁੰਡਾ ਜਾਂ ਸੀਗਾ ਇੱਕ ਮੁੰਡਾ ਜਾਂ ਸੀ ਹਾਂਜੀ ਤੇ ਰੌਲਾ ਪਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ ਹਾਂਜੀ ਹਾਂਜੀ ਮੈਨੂੰ ਆਵਾਜ਼ ਸੁਣੀ ਤੇ ਮੈਂ ਬਾਹਰ ਚਲੀ ਗਈ ਫਿਰ ਤੇ ਆਪਣਾ ਲੇਡੀ ਲੇਡੀ ਹਾਂਜੀ ਕਿ ਲੇਡੀਆਂ ਸੀ ਕਿ ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਉਹ ਜਣੇ ਹੋਰ ਸੀ ਹਾਂਜੀ ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ ਉਧਰੋਂ ਮੋਟਰਸਾਈਕਲ ਤੇ ਜਾਂਦੇ ਸੀ ਮੋਟਰਸਾਈਕਲ ਤੇ ਸਕੂਟਰੀ ਜਿਹੜਾ ਪਤਾ ਨਹੀਂ ਉਹ ਚੀਜ਼ ਜਿਹੜਾ ਸਕੂਟਰੀ ਤੋਂ ਡਿੱਗ ਗਿਆ ਬੰਦਾ ਉਹਦਾ ਕਿਧਰੋਂ ਭੱਜ ਗਿਆ ਉਹ ਅੱਧਰ ਨਹੀਂ ਭੱਜ ਗਿਆ ਸਿੱਧੀ ਗਲੀ ਚੋਂ ਕੋਲਾ ਸਕੂਟਰੀ ਹੈ ਜਿਹੜੀ ਉਹਨੇ ਪੁਲਿਸ ਲੈ ਗਈ ਹਾਂਜੀ ਉਹ ਪੁਲਿਸ ਲੈ ਗਈ ਇਹ ਜਨਾ ਸੰਜੀਤ ਕੋ ਔਰ ਟੀਚਰ ਹੈ ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ ਐਤਵਾਰ ਵਾਲੇ ਦਿਨ ਦੀ ਗੱਲ ਐ ਇਹਨਾਂ ਦਾ ਬੇਟਾ ਨਾ ਜਿਸ ਸਟੇਜ ਰਾਹੌਰ ਸੈਂਟਰ ਚਲਾਉਂਦਾ ਸੀਗਾ ਨਸਲ ਸੈਂ ਨਸਲ ਸਦ ਹੌਸ ਸੈਂਟਰ ਉੱਥੇ ਉਹ ਨਸਲ ਸਦ ਹੌਸ ਸੈਂਟਰ ਦੇ ਵਿੱਚ ਪੜੇ ਗਏ ਉਹ ਉਹ ਫੜਨ ਤੋਂ ਬਾਅਦ ਉਹ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਤੇ ਦੋ ਜੈਂਟਸ ਆਏ ਕਹਿੰਦੇ ਜੀ ਅਸੀਂ ਸੈਂ ਉੱਥੋਂ ਆਇਆ ਵੀ ਸਾਡਾ ਉਹ ਲੇਡੀ ਜੀ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਇਹ ਉਥੇ ਸੈਂਟਰ ਦੇ ਵਿੱਚ ਹੁੰਦਾ ਸੀ ਵੀ ਅਸੀਂ ਉਹ ਸਕੂਲ ਕਰਨ ਆਏ ਆ ਵੀ ਤੁਹਾਡਾ ਬੱਚਾ ਪੜਿਆ ਗਿਆ ਤੇ ਇਹਨਾਂ ਨੇ ਅੰਦਰ ਬੈਠ ਕੇ ਚਾਚੂ ਵਗੈਰਾ ਵੀ ਟੀ ਕਾਫੀ ਸਮਾਂ ਬੈਠੇ ਰਹੇ ਨੇ ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਯਾਤਸ ਵੀ ਚੀਨ ਉਪਮਾ ਮਾਂ ਹੋ ਗਈ ਤੇ ਉਹਨੇ ਕਰਕੇ ਫਿਰ ਇਸ ਜਿਹੜੀ ਕਾਰਵਾਈ ਹੈ ਜਦੋਂ ਇਹ ਭੱਜ ਗਏ ਉਥੋਂ ਰੌਲਾ ਪਾਇਆ λεडी ਜੀ ਨੇ ਇਹ ਭੱਜ ਗਏ ਆਪਣੀ ਸਕੂਟਰ ਚ ਚੱਲ ਕੇ ਜਦੋਂ ਪਤਾ ਲੱਗਾ ਤਾਂ ਇਹਦੀ ਸਕੂਟਰ ਹੀ ਛਾਇ ਉਹ ਫਿਰ ਕੰਦ ਵਿੱਚ ਲੱਗਣ ਤੋਂ ਬਾਅਦ ਉਥੇ ਡਿਗ ਵੀ ਤੇ ਉਸ ਸਕੂਲ ਨੂੰ ਅਸੀਂ ਕਵਰ ਕਰ ਲਿਆ ਕਿਉਂਕਿ ਬਣਾਇਆ ਕਿ ਇਸ ਕਾਰਨ ਸੀ ਜਿੱਥੇ ਵੀ ਨਾ ਨੀ ਆਇਆ ਵੀ ਆਵਾਜ਼ ਨਹੀਂ ਆਈ ਕੀ ਹੈ ਜਿਸ ਨੇ ਇਹ ਆਪਸ ਵਿੱਚ ਹੀ ਮਤਲਬ ਫੈਵਰਟ ਦੇ ਦਿੱਤੇ ਸਾਡੀ ਨੂੰ ਦਿੱਤਾ ਗਿਆ ਕਿਸੇ ਵੀ ਦਾ ਉਹ ਇਹਨਾਂ ਵੀ ਉੱਥੇ ਰਸੋਈ ਸੀ ਨੇੜੇ ਰਸੋਈ ਦੇ ਵਿੱਚ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀਸੀਟੀਵੀ ਉਦੇਜਾ ਉਹਦੇ ਵਿੱਚ ਚੱਪੂ ਲੈ ਕੇ ਆਉਣਾ। ਕੀ ਕਰ ਉਹਨੂੰ ਬੇਜੀਆ ਯਾਰਾ ਵੀ ਲੁਪਨ ਗਈ ਨਾ ਅੱਜ ਅੰਦਰ ਬੜੀ। ਨਹੀਂ ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈਕ ਤਫਤੀਸ਼ ਤੇ ਵਿੱਚ ਆਇਆ ਤਫਤੀਸ਼ ਕੀਤੀ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਦੇਰ ਵਿਜੇ ਕਰ। ਜਿਹੜੀ ਸਕੂਟਰੀ ਹੈ ਕੁਝ ਪਤਾ ਲੱਗਿਆ ਕੀ ਦੇ ਨਾਂ ਤੇ ਉਸਕਾ ਐਸਵਾ। ਹਾਂ ਸਕੂਟਰੀ ਦਾ ਸਾਨੂੰ ਪਤਾ ਲੱਗ ਗਿਆ ਜੇ ਡਿਸਕਲੋਜ਼ ਕਰਨਾ ਠੀਕ ਨਹੀਂ। ਕਿਉਂਕਿ ਇਹਦੇ ਵਿੱਚ ਤਫਤੀਸ਼ ਕਰਵਾਪ ਹੋ ਜਾਤ ਹੈ।